ਹਾਂਜੀ, ਆਪਣਾ ਨਾਮ ਦੱਸ ਕੇ ਕੀ ਇਹ ਮਾਮਲਾ ਜਿਹੜਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ?
ਮੇਰਾ ਨਾਮ ਜਸਵੰਤ ਸਿੰਘ ਪੁੱਤਰ ਸਰਦਾਰ ਸਰੈਣ ਸਿੰਘ ਹੈ ਜੀ, ਗੁਰੂ ਕੀ ਵਡਾਲੀ।
ਜੀ।
ਅਸੀਂ 64-65 ਤੋਂ 60-65 ਸਾਲ ਹੋ ਗਏ ਆ ਜ਼ਮੀਨ ਵਾਹੁੰਦਿਆਂ ਨੂੰ। ਕਾਰਪੋਰੇਸ਼ਨ ਦੀ ਜ਼ਮੀਨ ਆ, ਪਹਿਲੋਂ ਪੰਚਾਇਤ ਦੀ ਸੀ, ਪੰਚਾਇਤ ਚੋਂ ਮੁੜ ਕੇ ਕਾਰਪੋਰੇਸ਼ਨ ਬਣ ਗਈ, ਕਾਰਪੋਰੇਸ਼ਨ ਕੋਲ ਚਲੇ ਗਈ। ਅਸੀਂ ਉਦੋਂ ਤੋਂ ਵਾਹ ਕੇ ਹਾਂ 64-65 ਤੋਂ, ਪੰਚਾਇਤ ਦੇ ਵੇਲੇ ਤੋਂ ਲੈ ਕੇ।
ਹੂੰ।
ਇਹ ਅੱਜ ਆਹ 18-19 ਦੀ ਜਮ੍ਹਾਂਬੰਦੀ ਆ, ਇਹ ਵੀ ਸਾਡੇ ਨਾਂ ਆ, ਨਵੀਂ ਜਿਹੜੀ ਬਣੀ ਆ।
ਹੂੰ।
ਅਤੇ ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ, ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ। ਜਿੰਨਾ ਚਿਰ ਵਾਹੁੰਦੇ ਹਾਂ ਅਸੀਂ ਮਾਲਕ ਆ, ਜਦੋਂ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ। ਤੀਜੇ ਬੰਦੇ ਦਾ ਤਾਂ ਕੋਈ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਗੀ। ਇਹ ਲੋਕ ਜਿਹੜੇ ਨੇ 2 ਕੁ ਮਹੀਨੇ ਹੋ ਗਏ ਆ, ਡੇਢ ਮਹੀਨਾ, ਇਹਨਾਂ ਨੇ ਆ ਰਾਤ ਆਣ ਕੇ ਜਾਂ 11:30 ਵਜੇ ਅਤੇ ਨਿਸ਼ਾਨ ਸਾਹਿਬ ਕੱਟ ਦਿੱਤਾ। ਪੈਲੀ ਵਗੀ 'ਚ ਗੋਡੇ ਗੋਡੇ ਪੱਠੇ ਹੋਏ ਆ, ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਟ ਦਿੱਤਾ ਅਤੇ ਕਹਿੰਦੇ ਅਸੀਂ ਮਾਲਕ ਹਾਂ ਜੀ। ਉਹ ਜਿਹੜੇ ਪੱਠੇ ਸੀ ਉਹ ਵੀ ਪੁੱਟ ਦਿੱਤੇ ਹੱਥਾਂ ਨਾਲ ਹੀ। ਅਤੇ ਹੁਣ ਅਸੀਂ ਅਕਾਲ ਤਖਤ ਸਾਹਿਬ ਕੋਲ ਵੀ ਗਏ ਹਾਂ, ਕਾਰਪੋਰੇਸ਼ਨ ਕੋਲ ਵੀ ਗਏ ਹਾਂ, ਸ਼੍ਰੋਮਣੀ ਕਮੇਟੀ ਕੋਲ ਵੀ ਗਏ ਹਾਂ ਅਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਦੂਜੀ ਜਿਹੜੀ ਗੱਲ ਆ, ਇਹਦੇ ਵਿੱਚ ਇਹ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਅਤੇ ਕਿਸੇ ਜਥੇਬੰਦੀ ਦਾ ਸਹਿਯੋਗ ਨਹੀਂ ਵੀ ਕਿਸੇ ਜਥੇਬੰਦੀ ਨੇ ਦਖਲ ਦਿੱਤਾ ਹੋਵੇ। ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਢਾਇਆ ਕੱਢਿਆ, ਉਹ ਵੀ ਅਰਦਾਸ ਕਰਕੇ ਮਰਿਆਦਾ ਅਨੁਸਾਰ ਲਾਇਆ। ਕੋਈ ਇਹਦੇ ਵਿੱਚ ਕਿਸੇ ਦਾ ਦਖਲ ਨਹੀਂ ਗਾ ਬਾਹਰ ਦੇ ਦਾ। ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਹੁੰਦੇ ਆ ਜਿਹੜੇ, ਅਸੀਂ ਉਹਦੇ ਵਿੱਚ ਦਖਲ ਅੰਦਾਜ਼ੀ ਸਾਡੀ ਆ।
ਤੁਸੀਂ ਕਿੰਨੇ ਸਮੇਂ ਤੋਂ ਇਹ ਜ਼ਮੀਨ ਵਾਹ ਰਹੇ ਹੋ?
ਇਹ ਆ ਵੇਖੋ ਜੀ ਜ਼ਮੀਨ ਆਪ 73-74 ਦੀ ਤੇ ਆ ਗਰਦੌਰੀ ਆ। ਆਹ ਵੇਖੋ 73-74 ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਦੌਰੀ ਆ ਜ਼ਮੀਨ ਦੀ, ਅਤੇ ਵਾਹੁੰਦੇ ਵੀ ਅਸੀਂ ਆ। ਹਾਂਜੀ, ਫਸਲ ਤਿਆਰ ਖਲੋਤਾ ਹੁਣ।
ਕੌਣ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ?
ਇੱਥੋਂ ਪਿੰਡ ਦੇ ਹੀ ਆ ਉਹ। ਨਾਂ ਤੇ ਵੇਖੋ ਜੀ ਅਕਾਲ ਤਖਤ ਸਾਹਿਬ ਨੂੰ ਨਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਤੀਜਾ ਪੰਥ ਆ ਜਿਨ੍ਹਾਂ ਨੇ ਉਹ ਕਾਲੀਆਂ ਜਿਹੀਆਂ ਪੱਗਾਂ ਬੱਧੀਆਂ। ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਾ ਨਹੀਂ ਟੇਕਿਆ, ਕਦੇ ਗੁਰਦੁਆਰਿਓਂ ਪ੍ਰਸ਼ਾਦ ਨਹੀਂ ਗਾ ਲਿਆ। ਉਹ ਆਪਣੇ ਆਪ ਨੂੰ ਪੰਥਕ ਹੀ ਸਮਝਦੇ ਆ ਅਤੇ ਉਹ ਆਂਹਦੇ ਆ ਵੀ ਅਸੀਂ ਜੋ ਹੈਗੇ ਆ ਅਸੀਂ ਆ ਪੰਥ ਦੇ ਮਾਲਕ ਆ ਅਸੀਂ।
ਪਹਿਲਾਂ ਵੀ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਥੇ ਨਿਸ਼ਾਨ ਸਾਹਿਬ ਨੂੰ?
ਹਾਂ, ਕੀਤੀ ਆ ਜੀ, ਬੜੀ ਵਾਰਾਂ ਸਾਨੂੰ ਧਮਕੀਆਂ ਦਿੱਤੀਆਂ, ਪਰ ਫਿਰ ਵੀ ਅਸੀਂ ਜਰਦੇ ਰਹੇ ਹਾਂ।
ਹੂੰ।
ਹੁਣ ਵੀ ਅਸੀਂ ਬੜੀ ਸਹਿਣਸ਼ੀਲਤਾ ਰੱਖੀ ਆ, 1.5-2 ਮਹੀਨੇ ਸਹਿਣਸ਼ੀਲਤਾ ਰੱਖੀ ਆ ਵੀ ਨਹੀਂ, ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ।
ਹੂੰ।
ਅਸੀਂ ਬਾਹਰ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਕਾਰਪੋਰੇਸ਼ਨ ਸਾਰਿਆਂ ਦੇ ਭੱਜ ਨੱਸ ਕੀਤੀ ਆ, ਪਰ ਅਸੀਂ ਉੱਥੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ, ਪਹਿਲਾਂ ਕਿਉਂ ਨਹੀਂ ਤੁਸੀਂ ਉਸ ਨੂੰ ਉੱਥੋਂ ਲਾਹੁਣ ਦੀ ਕੋਸ਼ਿਸ਼ ਕੀਤੀ?
ਪਹਿਲੋਂ ਇਸ ਤਰ੍ਹਾਂ ਜੀ ਕੋਈ ਲੀਡਰ ਜਿਹੜੇ ਸੀ ਨਾ ਸਾਡੀਆਂ ਜਥੇਬੰਦੀਆਂ ਦੇ ਆਪਣਾ ਆਮ ਆਦਮੀ ਸਮਝ ਲਓ, ਕਾਂਗਰਸ ਸਮਝ ਲਓ, ਅਕਾਲੀ ਸਮਝ ਲਓ, ਉਹਨਾਂ ਦੇ ਮਗਰ ਹੀ ਤੁਰੇ ਫਿਰਦੇ ਰਹੇ ਹਾਂ ਵੀ ਸਹਿਣਸ਼ੀਲਤਾ ਨਾਲ ਜਿਹੜਾ ਕੰਮ ਹੋ ਜੇ ਉਹ ਚੰਗਾ।
ਉਹਦਾ ਜਵਾਬ ਅਸੀਂ
ਅਸੀਂ ਲੜਾਈ ਵਾਲੇ ਪਾਸੇ ਜਾ ਕੇ ਖੁਸ਼ ਨਹੀਂ। ਮੁੱਢ ਤੋਂ ਹੀ ਸਾਡਾ ਰਿਕਾਰਡ ਆ, ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਂ ਬਾਪ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ।
ਕਹਿਣ ਦਾ ਮਤਲਬ ਇਹ ਹੈ ਜਿਹੜਾ ਉਸ ਦਿਨ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ, ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕੇ ਇਸ ਤਰ੍ਹਾਂ ਵੀਡੀਓ ਵਾਇਰਲ ਕੀਤੀ ਗਈ?
ਨਹੀਂ, ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ, ਪਰ ਸਾਡਾ ਕੋਈ ਇਹਦੇ ਵਿੱਚ ਰੋਲ ਨਹੀਂ ਗਾ ਵੀ ਅਸੀਂ ਵੀਡੀਓ ਬਣਾ ਕੇ ਅਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ, ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ। ਹਾਂ।
ਕਿਉਂਕਿ ਵੀ ਜਿਵੇਂ ਵੀਡੀਓ ਵਾਇਰਲ ਹੁੰਦੀ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਤੁਹਾਡਾ ਹੀ ਕਹਿਣਾ ਵੀ ਤੁਹਾਡੇ ਵੱਲੋਂ ਮਰਿਆਦਾ ਅਨੁਸਾਰ ਉਤਾਰਿਆ ਗਿਆ, ਜਿਵੇਂ ਕਿ ਨਿਸ਼ਾਨ ਸਾਹਿਬ ਉੱਥੇ ਲੱਗਾ ਹੋਇਆ ਸੀ, ਕਿ ਉੱਥੇ ਉਹ ਸਹੀ ਲੱਗਾ ਹੋਇਆ ਸੀ ਜਾਂ ਨਹੀਂ ਲੱਗਾ, ਉਹਦੀ ਦੇਖਭਾਲ ਸਹੀ ਸੀ?
ਨਹੀਂ ਜੀ, ਬਿਲਕੁਲ ਬਿਲਕੁਲ ਬੇਅਦਬੀ ਹੋਈ ਆ ਉਹਦੀ, ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ, ਪੁੱਟਣ ਵਾਲਿਆਂ ਬਿਲਕੁਲ। ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ, ਉਹਨੇ ਅਰਦਾਸਾਂ ਕਰਕੇ ਮਹਾਰਾਜ ਨੂੰ ਯਾਦ ਕਰਕੇ ਅਤੇ ਫਿਰ ਹਾਂ ਉਤਾਰਿਆ ਰੁਮਾਲਾ ਉਹਦਾ, ਅਤੇ ਫਿਰ ਅਸੀਂ ਉਖਾੜਿਆ ਉੱਥੋਂ। ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਭੁੰਜੇ ਵੀ ਨਹੀਂ ਰੱਖਿਆ, ਮੋਢਿਆਂ 'ਤੇ ਚੁੱਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉੱਥੇ ਜ਼ਮੀਨ 'ਤੇ ਉੱਥੇ ਛੱਡ ਕੇ ਆਏ ਹਾਂ।
ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲ ਅੰਦਾਜ਼ੀ ਨਾ ਕਰੇ ਸਾਡਾ। ਹਾਂ, ਕੇਸ ਸਾਡਾ ਚੱਲਦਾ ਕਾਰਪੋਰੇਸ਼ਨ ਨਾਲ, ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਵੇ, ਉਹ ਸਾਡੇ ਹੱਕ 'ਚ ਹੋ ਜਾਵੇ, ਉਹ ਦੋਵੇਂ ਧਿਰਾਂ ਅਸੀਂ ਲੜ ਰਹੇ ਹਾਂ। ਇਹ ਤਕਰੀਬਨ 15-20 ਸਾਲ ਦੀ ਗੱਲ ਹੈ, ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ, ਕਦੇ ਉਹ ਜਿੱਤ ਜਾਂਦੇ, ਕਦੇ ਅਸੀਂ ਜਿੱਤ ਜਾਂਦੇ ਹਾਂ।
ਸਿੱਧਾ ਕਹਿਣਾ ਚਾਹੁੰਦੇ ਕਿ ਦੂਜੀ ਕੋਈ ਧਿਰ ਕਬਜ਼ਾ ਕਰਨਾ ਚਾਹੁੰਦੀ ਸੀ।
ਕਬਜ਼ਾ ਕਰਨਾ ਚਾਹੁੰਦੀ ਆ, ਬਿਲਕੁਲ ਕਬਜ਼ੇ ਵਾਸਤੇ ਲਾਇਆ ਨਿਸ਼ਾਨ ਸਾਹਿਬ ਜੀ। ਬੇਅਦਬੀ ਵਾਲੀ ਗੱਲ, ਅਸੀਂ ਅਕਾਲ ਤਖਤ ਸਾਹਿਬ ਗਏ ਆ, ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ, ਸੰਨ 1904, ਸੰਨ 1909, ਸੰਨ 1915, ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ, ਸਾਡੇ ਕੋਲ ਹੈਗੇ ਆ, ਹੁਣ ਇਸ ਟਾਈਮ 'ਤੇ ਮਿਲੇ ਨਹੀਂ ਅਤੇ ਲਿਆਂਦੇ ਆ। ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਂ ਜਾਂ ਕਬਜ਼ੇ ਦੇ ਤੌਰ 'ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ,
ਜਿੱਥੇ ਕੋਈ ਸੇਵਾ ਸੰਭਾਲ ਨਹੀਂ ਉਸੇ ਉੱਥੇ ਇਸ ਤਰ੍ਹਾਂ ਦੇ ਕੋਈ ਹੁੰਦਾ।
ਨਹੀਂ ਲਾਇਆ ਜਾ ਸਕਦਾ। ਠੀਕ ਹੈ।